ਹੁਣ ਕੀ ਹੋ ਗਿਆ ਮੰਮੀ?
ਹੋਣਾ ਕੀ ਸੀ? ਮੈਨੂੰ ਪ- ਉਹਨੇ ਸੱਦਿਆ ਸੀ ਰਮਣਾ ਨੇ।
ਰਮਨ ਬਾਰੇ ਰਮਨ ਬਾਰੇ
ਰਮ ਹੈ ਦੱਸ। ਆਹੋ, ਦੱਸਣਾ ਹੀ ਪੈਣਾ ਤੇ ਰਮਨ ਕਹਿਣਾ ਹੈ ਨਾ।
ਤੁਹਾਨੂੰ ਵੀ ਪਤਾ ਵੀ ਲੱਗੇ ਸ਼ਰੀਕੇ।
One
ਮੈਨੂੰ ਰਮਨ ਨੇ ਸੱਦਿਆ ਸੀ।
And one.
ਪੁੱਤ, ਮੇਰੀ ਗੱਲ ਸੁਣ, ਫਸਲ ਅਜੇ ਆਈ ਨਹੀਂ, ਤੁਸੀਂ ਪਹਿਲਾਂ ਇੰਨਾ ਚੁੱਕ ਲਿਆ ਕਰਜ਼ਾ, ਇਹ ਕਿੱਦਾਂ ਲਾਉਣਾ? ਤੁਸੀਂ ਵੀ ਸਿਆਣੇ ਜੀ। ਹੱਸ ਹੱਸ ਪਈ ਹੱਸ।
ਅੜ ਗਈ
ਅੜ ਗਈ ਹਾਂ।
ਕਰਜ਼ੇ ਦੇ ਅੜ ਗਏ ਨਾ।
ਹਾਂ।
One.
ਫਸਲ ਹਜੇ ਆਈ ਨਹੀਂ, ਤੁਸੀਂ ਪਹਿਲਾਂ ਇੰਨੇ ਪੈਸੇ ਚੁੱਕ ਲਏ ਹੈਂ, ਬਰਕਤ ਕਿੱਥੋਂ ਪੈਣੀ ਹੈ? ਥੋੜਾ
ਬਰਕਤ ਨਹੀਂ ਮਾਤਾ, ਬਰਕਤ।
ਬਰਗਰ।
ਬਰਗਰ ਕੋਈ ਉਹ ਪੈਣੀ ਚੋਣੇ।
ਬਰਗਰ।
One.
ਫਸਲ ਹਜੇ ਆਈ ਨਹੀਂ, ਤੁਸੀਂ ਪਹਿਲਾਂ ਹੀ ਪੈਸੇ ਲਾ ਲੈ ਕੇ
ਨਹੀਂ ਮਾਤਾ।
ਥੋੜਾ ਅੜ ਗਿਆ ਕੰਮ। ਹਾਏ, ਮੈਂ ਕੀ ਕਰਾਂ ਹੁਣ?
Two one.
ਫਸਲ ਹਜੇ ਆਈ ਨਹੀਂ, ਤੁਸੀਂ ਪੈਸੇ ਪਹਿਲਾਂ ਚੁੱਕ ਲਏ ਨੇ ਤੇ ਇਹ ਚ ਬਰਕਤ ਕਿੱਥੋਂ ਪੈਣੀ ਆ? ਸੋਚ ਲਈਦਾ ਹੋਈਦਾ ਇੰਨਾ ਦਿਮਾਗ ਦੇ ਨਾਲ ਹੈਂ? ਨਹੀਂ।
Two one.
ਤੁਹਾਡੀ ਤੇ ਉਹ ਗੱਲ ਵਾ ਵੀ ਆਪਣਾ ਮੂੰਹ ਲ- ਕਿਸੇ ਦਾ ਵੇਖ ਕੇ
ਆਪਣਾ ਮੂੰਹ ਵੇਖ ਕੇ ਆਪਣਾ ਮੂੰਹ ਲਾਲ ਕਰ।
ਪੋਡਾ ਲਾ ਕੇ।
ਤੁਹਾਡੀ ਏਦਾਂ ਵੀ ਤੁਹਾਡੀ ਤੇ ਦੋਵਾਂ ਦੀ ਉਹ ਗੱਲ ਵਾ।
ਠੀਕ ਆ, ਚੇਤਾ ਭੁੱਲ ਜਾਂਦਾ।
ਵੇਖ ਕੇ ਨਾ ਆਪਣਾ ਚਪੇੜਾ ਮਾਰ ਮਾਰ
ਕਿਸੇ ਦਾ ਮੂੰਹ ਕਹਿਣਾ ਵਾ ਵੀ ਕਿਸੇ ਦਾ ਮੂੰਹ ਲਾਲ ਵੇ।
ਅੱਛਾ।
ਆਪਣਾ ਨਹੀਂ ਕਹਿਣਾ।
ਚਲੋ।
ਆਪਣਾ ਨੀ।
ਐਂਡ ਤੇ ਕਹਿਣਾ ਵੀ ਆਪਣਾ ਕਰ ਲੈਣਾ।
ਆਪਣਾ ਚਪੇੜਾ ਮਾਰ ਮਾਰ ਕੇ ਕਰ ਲੈਣਾ ਸੀ।
ਚਲੋ ਜੀ।
ਸੌਣ।
One.
ਤੁਹਾਡਾ ਤੇ ਉਹ ਹਾਲ ਵਾ, ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਆਪਣਾ ਚਪੇੜਾ ਮਾਰ ਮਾਰ ਕੇ ਲਾਲ ਕਰ ਲੈਣਾ।
ਮਾਤਾ ਕਿਹਦੀ ਪਈ ਕਹਿੰਦੀ ਐਵੇਂ।
ਆਹ।
ਮਾਤਾ ਜੀ, ਸੇਮ ਉਦਾਂ ਹੀ ਕਰਨਾ, ਠੀਕ ਹੈ? And one.
ਕਿਸੇ ਦਾ ਮੂੰਹ ਵੇਖ ਕੇ ਨਾ ਲਾਲ, ਆਪਣਾ ਚਪੇੜਾ ਮਾਰ ਮਾਰ ਕੇ ਕਰ ਲਿਓ।
ਤੁਹਾਡਾ ਦੋਵਾਂ ਦਾ।
ਅੱਛਾ, ਦੋਵਾਂ ਦਾ ਕਹਿਣਾ ਸੀ, ਹੁਣ ਵੇਖਿਆ ਉਹ ਮੈਂ ਕਹਿਣਾ ਮੈਂ ਠੀਕ ਆ, ਠੀਕ।
ਵਾ ਵੀ ਕਿਸੇ ਦਾ ਮੂੰਹ
ਚੇਤਾ ਭੁੱਲ ਜਾਂਦਾ ਬਦੋ ਬਦੀ।
One.
ਤੁਹਾਡਾ ਤੇ ਦੋਵਾਂ ਦਾ ਉਹ ਹਾਲ ਵਾ ਵੀ ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਆਪਣਾ ਚਪੇੜਾ ਮਾਰ ਮਾਰ ਲਾਲ ਕਰ ਲਿਓ।
One.
ਤੁਹਾਡੇ ਪਿਓ ਦੇ ਜਾਣ ਤੋਂ ਨਾ ਮਗਰੋਂ ਇੱਜ਼ਤ ਦੀ ਰੋਟੀ ਖਾਧੀ ਸੀ। ਤੁਸੀਂ ਤਾਂ ਘਰ
ਮੈਂ ਤਾਂ ਗੱਲ ਕਰਨੀ।
ਕੀ ਕਹਿਣਾ?
ਸਾਰੀ ਸ਼ਰਾਬੀ।
ਚੱਲ ਹੁਣ ਦਿਮਾਗ ਸ਼ਰਾਬੀ ਤਾਂ
ਸ਼ਰਾਬੀ।
ਉਹਦੇ ਜਾਨ ਮਗਰ ਇੱਜ਼ਤ ਦੀ ਰੋਟੀ।
ਤੁਰ ਪੈਂਦੀ।
ਤੇ ਚੇਤਾ ਚ ਭੁੱਲਦਾ ਮੇਰਾ।
ਹੈ ਕਿਉਂ ਨਹੀਂ ਪਤਾ ਗੱਲ ਉਹ ਦੱਸ ਦੇ ਧਿਆਨ।
Two and one.
ਸਾਰੀ ਉਮਰ ਦੀ ਇੱਜ਼ਤ ਦੀ ਰੋਟੀ ਖਾਧੀ ਆ, ਜਦੋਂ ਦਾ ਤੁਹਾਡਾ ਪਿਓ ਚਲੇ ਤੇ ਘਰ ਹੀ ਪੁੱਠਾ ਕਰ ਦਿੱਤਾ ਵਾ।
ਕਰਦੇ ਹੁਣ ਘਰਾਂ ਦੇ ਖਰਚੇ ਆ, ਕਰਨੇ ਹੀ ਆ।
ਹਿਸਾਬ ਨਾ ਕਰੀਦੇ ਨੇ, ਇਹ ਨਹੀਂ ਵੀ ਬੇਹਿਸਾਬੇ ਕਰਦੀ ਨੇ।